ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਟੈਂਕਰ ਜੋ ਹੈ ਉਸ ਨੂੰ ਟੱਕਰ ਟਰੱਕ ਦੇ ਵੱਲੋਂ ਮਾਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਇੱਕ ਇੱਕ ਕਰਕੇ ਚਾਲੀ ਗੱਡੀਆਂ ਨੂੰ ਅੱਗ ਲੱਗ ਜਾਂਦੀ ਹੈ ਤੇ ਅੱਗ ਇੰਨੀ ਕੁ ਜ਼ਿਆਦਾ ਭਿਅੰਕਰ ਹੁੰਦੀ ਹੈ ਕਿ ਮੌਕੇ ਤੇ ਗੱਡੀਆਂ ਦੇ ਵਿੱਚ ਮੌਜੂਦ ਜਿਹੜੇ ਲੋਕ ਬੈਠੇ ਹੁੰਦੇ ਨੇ, ਉਹਨਾਂ ਨੂੰ ਸਮਾਂ ਹੀ ਨਹੀਂ ਮਿਲਦਾ ਕਿ ਆਪਣੀ ਗੱਡੀ ਦੇ ਵਿੱਚੋਂ ਦੀ ਬਾਹਰ ਨਿਕਲ ਕੇ ਆ ਸਕਣ। ਅਜਿਹੇ ਦੇ ਵਿੱਚ ਜੋ ਹੁਣ ਤੱਕ ਦੀ ਅਪਡੇਟ ਸਾਹਮਣੇ ਆ ਰਹੀ ਹੈ, ਸੱਤ ਲੋਕ ਜਿਹੜੇ ਨੇ ਇਸ ਅੱਗ ਦੀ ਜੋ ਚਪੇਟ ਦੇ ਵਿੱਚ ਆ ਗਏ ਤੇ ਜ਼ਿੰਦਾ ਉਹ ਸੜ ਗਏ ਨੇ। ਹਾਲਾਂਕਿ ਲਗਾਤਾਰ ਹੀ ਮੌਕੇ ਉਤੇ ਲੋਕ ਜਿਹੜੇ ਹੈਗੇ ਉਹਨਾਂ ਦਾ ਉਹਨਾਂ ਨੂੰ ਭਾਜੜਾਂ ਪਈਆਂ ਹੋਈਆਂ ਨੇ। ਤੀਹ ਤੋਂ ਵੱਧ ਐਂਬੂਲੈਂਸ ਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਹੋਈਆਂ ਨੇ, ਕਿਉਂਕਿ ਜੋ ਗੈਸ ਹੈ ਉਹ ਲੀਕ ਹੋ ਜਾਂਦੀ ਹੈ, ਜਿਸ ਦੇ ਕਾਰਨ ਜੋ ਦੱਸਿਆ ਜਾ ਰਿਹਾ ਕਿ ਦੋ ਸੌ ਮੀਟਰ ਤੱਕ ਇਹ ਗੈਸ ਜੋ ਹੈ ਲੀਕ ਹੁੰਦੀ ਹੈ, ਜਿਸ ਦੇ ਕਾਰਨ ਮੌਕੇ ਤੇ ਬਚਾਅ ਕਾਰਜ ਦੇ ਵਿੱਚ ਵੀ ਕਾਫੀ ਜ਼ਿਆਦਾ ਦਿੱਕਤਾਂ ਆ ਰਹੀਆਂ ਨੇ। ਤਾਂ ਖਬਰ ਜੋ ਹੈ ਸਾਹਮਣੇ ਆ ਰਹੀ ਹੈ ਰਾਜਧਾਨੀ ਜੈਪੁਰ ਤੋਂ, ਜਿੱਥੇ ਕਿ ਤੜਕੇ ਹੀ ਇਹ ਵੱਡਾ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਹੈ ਕਿ ਅਜਮੇਰ ਰੋਡ ਤੇ ਸੀਐਨਜੀ ਗੈਸ ਦੇ ਨਾਲ ਭਰੇ ਇੱਕ ਟੈਂਕਰ ਦੇ ਵਿੱਚ ਅਚਾਨਕ ਧਮਾਕਾ ਹੋ ਗਿਆ। ਇਸ ਕਾਰਨ ਉਸ ਦੇ ਵਿੱਚ ਜੋ ਗੈਸ ਭਰੀ ਹੋਈ ਸੀ ਉਹ ਲੀਕ ਹੋ ਜਾਂਦੀ ਹੈ। ਟੈਂਕਰ ਦੇ ਵਿੱਚ ਇਹ ਧਮਾਕਾ ਪੈਟਰੋਲ ਪੰਪ ਦੇ ਨੇੜੇ ਹੋਇਆ। ਇਸ ਦੇ ਆਲੇ ਦੁਆਲੇ ਖੜੇ ਕਈ ਵਾਹਨ ਅੱਗ ਦੀ ਲਪੇਟ ਦੇ ਵਿੱਚ ਆ ਗਏ ਤੇ ਕੁਝ ਹੀ ਸਮੇਂ ਦੇ ਵਿੱਚ ਅੱਗ ਨੇ ਭਿਆਨਕ ਰੂਪ ਧਾਰ ਲਿਆ ਤੇ ਤਸਵੀਰਾਂ ਬੇਹੱਦ ਹੀ ਖਤਰਨਾਕ, ਖੌਫਨਾਕ ਸਾਹਮਣੇ ਆਈਆਂ ਨੇ, ਜੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਵੀ ਨਹੀਂ ਸਕਦੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ, ਜਦੋਂ ਮੌਕੇ ਤੇ ਇਹ ਘਟਨਾ ਵਾਪਰਦੀ ਹੈਗੀ ਤਾਂ ਹਫੜਾ ਦਫੜੀ ਮਚ ਜਾਂਦੀ ਹੈ। ਹਾਦਸੇ ਦੇ ਵਿੱਚ ਕਈ ਲੋਕ, ਜੋ ਅਪਡੇਟ ਆ ਰਹੀ ਹੈ, ਪੈਂਤੀ ਤੋਂ ਜ਼ਿਆਦਾ ਲੋਕ ਜਿਹੜੇ ਨੇ ਉਹ ਇਸ ਦੇ ਵਿੱਚ ਝੁਲਸ ਗਏ ਨੇ। ਅੱਗ ਲੱਗਣ ਦੀ ਜਾਣਕਾਰੀ ਮਿਲਦੇ ਸਾਰ ਹੀ ਮੌਕੇ ਤੇ ਟੀਮਾਂ ਜ਼ਰੂਰ ਪਹੁੰਚੀਆਂ ਨੇ। ਤਾਂ ਪੁਲਿਸ ਦੇ ਮੁਤਾਬਕ, ਪੁਲਿਸ ਦਾ ਬਿਆਨ ਵੀ ਇਸ ਦੇ ਵਿੱਚ ਸਾਹਮਣੇ ਆਇਆ, ਉਹਨਾਂ ਦਾ ਕਹਿਣਾ ਹੈ ਕਿ ਅਜਮੇਰ ਰੋਡ ਤੇ ਪੰਕਰੋਟਾ ਇਲਾਕੇ ਦੇ ਵਿੱਚ ਦਿੱਲੀ ਪਬਲਿਕ ਸਕੂਲ ਨੇੜੇ ਇਹ ਹਾਦਸਾ ਤੜਕੇ ਵਾਪਰਿਆ। ਇੱਥੇ ਸੀਐਨਜੀ ਦੇ ਨਾਲ ਭਰੇ ਇੱਕ ਗੈਸ ਟੈਂਕਰ ਦੇ ਵਿੱਚ ਅਚਾਨਕ ਧਮਾਕਾ ਹੋ ਗਿਆ ਅਤੇ ਅੱਗ ਵੀ ਲੱਗ ਗਈ ਹੈ। ਤਾਂ ਅੱਗ ਇੰਨੀ ਜ਼ਿਆਦਾ ਭਿਆਨਕ ਸੀ ਕਿ ਅੱਗ ਦੀਆਂ ਲਪਟਾਂ ਕਈ ਕਿਲੋਮੀਟਰ ਦੂਰ ਤੱਕ ਦਿਖਾਈ ਦੇ ਰਹੀਆਂ ਸਨ। ਅੱਗ ਲੱਗਣ ਦੀ ਘਟਨਾ ਵਾਪਰਦੇ ਹੀ ਅਜਮੇਰ ਰੋਡ ਤੇ ਇਸ ਇਲਾਕੇ ਦੇ ਵਿੱਚ ਤੇਜ਼ ਰਫ਼ਤਾਰ ਦੇ ਨਾਲ ਚੱਲ ਰਹੇ ਵਾਹਨ ਜਿਹੜੇ ਨੇ ਉਹਨਾਂ ਦੇ ਪਹੀਏ ਜਿਹੜੇ ਨੇ ਰੁਕ ਗਏ। ਇਸ ਵਿਅਸਤ ਸੜਕ ਤੇ ਕਈ ਕਿਲੋਮੀਟਰ ਲੰਬਾ ਜਾਮ ਵੀ ਲੱਗਿਆ ਹੋਇਆ। ਹਾਲਾਂਕਿ ਹੁਣ ਵੀ ਉੱਥੇ ਬਚਾਅ ਕਾਰਜ ਜੋ ਹੈ ਉਸ ਦਾ ਕੰਮ ਕੀਤਾ ਜਾ ਰਿਹਾ। ਲਗਾਤਾਰ ਉੱਥੇ ਪ੍ਰਸ਼ਾਸਨ ਦੀਆਂ ਜੋ ਟੀਮਾਂ ਹੈਗੀਆਂ ਉਹ ਪਹੁੰਚ ਰਹੀਆਂ ਨੇ। ਚਾਲੀ ਤੋਂ ਵੱਧ ਵੱਧ ਜਿਹੜੀ ਗੱਡੀ ਹੈਗੀ ਆ ਉਸ ਨੂੰ ਅੱਗ ਲੱਗੀ ਹੈਗੀ ਆ। ਤਾਂ ਮੌਕੇ ਦੀਆਂ ਤਸਵੀਰਾਂ ਵੀ, ਕੁਝ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਭਾਜੜਾਂ ਪਈਆਂ ਹੋਈਆਂ ਨੇ ਤੇ ਨਾਲ ਹੀ ਇਸ ਦੇ ਵਿੱਚ ਜੋ ਪੈਟਰੋਲ ਪੰਪ ਹੈ ਉਸ ਦੇ ਨੇੜੇ ਹੀ ਇਹ ਹਾਦਸਾ ਵਾਪਰਦਾ ਹੈ। ਤਾਂ ਜੋ ਟੈਂਕਰ ਜਿਸ ਦੇ ਵਿੱਚ ਗੈਸ ਭਰੀ ਹੁੰਦੀ ਹੈ, ਜਦੋਂ ਟਰੱਕ ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ ਤਾਂ ਅਜਿਹੇ ਦੇ ਵਿੱਚ ਐਲਪੀਜੀ ਗੈਸ ਜੋ ਹੈ ਉਹ ਨਿਕਲ ਜਾਂਦੀ ਹੈ। ਇਸੇ ਦੇ ਨਾਲ ਇਹ ਵੀ ਦੱਸਿਆ ਜਾ ਰਿਹਾ ਕਿ ਜੋ ਟੈਂਕਰ ਹੈ ਉਸ ਦੇ ਪਿੱਛੇ ਹੀ ਬੱਸ ਵੀ ਹੁੰਦੀ ਹੈ, ਜਿਸ ਨੂੰ ਵੀ ਅੱਗ ਲੱਗ ਜਾਂਦੀ ਹੈ। ਹਾਲਾਂਕਿ ਇਸ ਦੇ ਵਿੱਚ ਜੋ ਮੁੱਖ ਮੰਤਰੀ ਭਜਨ ਲਾਲ ਸ਼ਰਮਾ ਨੇ ਤੇ ਨਾਲ ਹੀ ਹੋਰ ਕਈ ਜਿਹੜੇ ਮੰਤਰੀ ਨੇ ਮੌਕੇ ਤੇ ਜ਼ਰੂਰ ਪਹੁੰਚੇ ਨੇ, ਜਾਇਜ਼ਾ ਲੈ ਰਹੇ ਨੇ। ਲਗਾਤਾਰ ਉਹਨਾਂ ਦੇ ਵੱਲੋਂ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ ਕਿ ਕਿਸੇ ਵੀ ਤਰੀਕੇ ਦੀ ਲੋਕਾਂ ਨੂੰ ਲੋੜ ਪੈਂਦੀ ਹੈ ਮਦਦ ਦੀ ਤਾਂ ਕੀਤੀ ਜਾਵੇ, ਸਾਡੀ ਟੀਮ ਜੋ ਹੈਗੀ ਮੌਕੇ ਤੇ ਤੈਨਾਤ ਹੈਗੀ ਆ। ਤਾਂ ਇਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਸੱਤ ਜਿਹੜੇ ਲੋਕ ਨੇ ਜੋ ਜ਼ਿੰਦਾ ਸੜ ਗਏ ਨੇ, ਉਹਨਾਂ ਨੂੰ ਜੋ ਹੈ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਸੀ, ਜਿੱਥੇ ਕੀ ਦੱਸਿਆ ਜਾ ਰਿਹਾ ਉਹਨਾਂ ਦੀ ਮੌਤ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਇੱਕ ਮਹਿਲਾ ਹੈਗੀ ਆ, ਦੋ ਇਸ ਦੇ ਵਿੱਚ ਜੋ ਹੈਗੇ ਇਸ ਦੇ ਵਿੱਚ ਨੌਜਵਾਨ ਵੀ ਸ਼ਾਮਲ ਹੈਗੇ ਆ। ਹਾਲਾਂਕਿ ਇਸ ਦੇ ਵਿੱਚ ਕੁਝ ਅਜਿਹੇ ਮ੍ਰਿਤਕ ਵੀ ਨੇ ਜਿਨ੍ਹਾਂ ਦੀ ਸ਼ਨਾਖਤ ਹਾਲੇ ਨਹੀਂ ਕੀਤੀ ਜਾ ਸਕੀ ਹੈ, ਹਾਲਾਂਕਿ ਉਹਨਾਂ ਦੀ ਸ਼ਨਾਖਤ ਜ਼ਰੂਰ ਕੀਤੀ ਜਾ ਰਹੀ ਹੈ। ਤਾਂ ਗ੍ਰਹਿ ਮੰਤਰੀ ਅਮਿਤ ਸ਼ਾਹ ਜਿਹੜੇ ਨੇ ਉਹਨਾਂ ਨੇ ਵੀ ਮੁੱਖ ਮੰਤਰੀ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਹੈਗੀ, ਜਾਇਜ਼ਾ ਲਿਆ ਹੈਗਾ ਆ ਤੇ ਨਾਲ ਹੀ ਉਹਨਾਂ ਨੇ ਕਿਹਾ ਹੈਗਾ ਕਿ ਜਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ, ਬੇਹੱਦ ਹੀ ਦੁਖਦਾਈ ਖਬਰ ਅੱਜ ਤੜਕੇ ਹੀ ਸਾਨੂੰ ਮਿਲੀ ਹੈਗੀ ਹੈ। ਤਾਂ ਇਸ ਦੇ ਵਿੱਚ ਜਿੰਨਾ ਕੁ ਹੋ ਸਕਦਾ ਬਚਾਅ ਕਾਰਜ ਕੀਤਾ ਜਾਣਾ ਚਾਹੀਦਾ। ਅੱਗ ਦੀਆਂ ਲਪਟਾਂ ਜੋ ਹੈਗੀਆਂ, ਜਿਸ ਦੀਆਂ ਤਸਵੀਰਾਂ ਅਸੀਂ ਦੇਖ ਰਹੇ ਹਾਂ, ਬੇਹੱਦ ਹੀ ਡਰਾਉਣੀਆਂ ਨੇ, ਤਾਂ ਉਹ ਤਸਵੀਰਾਂ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ। ਤਾਂ ਤੁਹਾਨੂੰ ਦੱਸ ਦਈਏ ਕਿ ਵੱਖ-ਵੱਖ ਜਿਹੜੇ ਨੰਬਰ ਨੇ ਉਹ ਵੀ ਹਸਪੀਟਲ ਜਿਹੜੇ ਨੇ ਹਸਪੀਟਲ ਦੇ ਵੱਲੋਂ ਜਾਰੀ ਕੀਤੇ ਗਏ ਨੇ ਤੇ ਨਾਲ ਹੀ ਉਹਨਾਂ ਦੇ ਵੱਲੋਂ ਜਾਣਕਾਰੀ ਵੀ ਦਿੱਤੀ ਜਾ ਰਹੀ ਹੈ ਕਿ ਗੋਬਿੰਦ ਨਾਰਾਇਣ, ਸੰਦੀਪ, ਬਨਵਾਰੀ ਲਾਲ ਜੋ ਸ਼ਾਹਿਦ ਨੇ, ਅਸ਼ੋਕ ਪਾਰਿਕ, ਵੰਜੀਤਾ, ਰਾਧੇ ਸ਼ਿਆਮ ਚੌਧਰੀ, ਲਾਲ ਰਾਮ, ਇਹਨਾਂ ਸਾਰਿਆਂ ਦੇ ਨਾਮ ਹਸਪੀਟਲ ਦੇ ਵੱਲੋਂ ਦੱਸੇ ਗਏ ਨੇ ਕਿ ਜੋ ਜੋ ਹਸਪੀਟਲ ਦੇ ਵਿੱਚ ਭਰਤੀ ਹੈਗੇ, ਜਿਨ੍ਹਾਂ ਦਾ ਇਲਾਜ ਕੀਤਾ ਜਾ ਰਿਹਾ, ਤਾਂ ਕੋਈ ਵੀ ਇਹਨਾਂ ਦਾ ਪਰਿਵਾਰਕ ਮੈਂਬਰ ਜੇਕਰ ਹੈਗਾ ਆ ਤਾਂ ਉਹ ਹਸਪੀਟਲ ਦੇ ਵਿੱਚ ਆ ਕੇ ਸੰਪਰਕ ਜ਼ਰੂਰ ਕਰਨ। ਤਾਂ ਅਜਿਹੇ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਕਿ ਜੋ ਗਿਣਤੀ ਹੈਗੀ ਪੈਂਤੀ ਲੋਕਾਂ ਦੀ ਸਾਹਮਣੇ ਆਈ ਸੀ ਕਿ ਉਹ ਇਸ ਦੇ ਵਿੱਚ ਝੁਲਸ ਗਏ ਨੇ, ਉਹਨਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ, ਉਹਨਾਂ ਦਾ ਇਲਾਜ ਕੀਤਾ ਜਾ ਰਿਹਾ। ਪਹਿਲਾਂ ਖਬਰ ਸਾਹਮਣੇ ਆਉਂਦੀ ਹੈ ਕਿ ਪੰਜ ਲੋਕਾਂ ਦੀ ਜ਼ਿੰਦਾ ਸੜ ਕੇ ਮੌਤ ਹੋ ਜਾਂਦੀ ਹੈ, ਉਹ ਗਿਣਤੀ ਹੁਣ ਸੱਤ ਹੋ ਚੁੱਕੀ ਹੈ। ਤਾਂ ਹੁਣ ਦੱਸਿਆ ਜਾ ਰਿਹਾ ਹੈ ਕਿ ਮੌਤਾਂ ਦੀ ਗਿਣਤੀ ਹੋਰ ਵੀ ਜ਼ਿਆਦਾ ਵੱਧ ਸਕਦੀ ਹੈ, ਕਿਉਂਕਿ ਜੋ ਹਸਪੀਟਲ ਦੇ ਵਿੱਚ ਭਰਤੀ ਨੇ ਉਹਨਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਤਾਂ ਜੈਪੁਰ ਪੁਲਿਸ ਦੇ ਵੱਲੋਂ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਹੈ ਤਾਂ ਜੋ ਲੋਕ ਜਿਹੜੇ ਨੇ ਉਹ ਫੋਨ ਨੰਬਰ ਜੋ ਦਿੱਤਾ ਹੋਇਆ ਉਸ ਉੱਤੇ ਕਾਲ ਕਰਕੇ ਜੋ ਵੀ ਜਾਇਜ਼ਾ ਹੈਗਾ ਉਹ ਲੈ ਸਕਣ। ਆਪਣੇ ਪਰਿਵਾਰ ਦੇ ਵੱਲੋਂ ਜੋ ਉਹਨਾਂ ਦਾ ਪਰਿਵਾਰਕ ਮੈਂਬਰ ਹੈ, ਜੇ ਕੋਈ ਜ਼ਖਮੀ ਹੈਗਾ ਤਾਂ ਉਹਨਾਂ ਦੇ ਬਾਰੇ ਵੀ ਉਹ ਪਤਾ ਕਰ ਸਕਦੇ ਨੇ। ਤਾਂ ਹਾਦਸਾ ਬੇਹੱਦ ਹੀ ਦਰਦਨਾਕ ਵਾਪਰਿਆ ਹੈਗਾ, ਜਿਸ ਨੂੰ ਲੈ ਕੇ ਲਗਾਤਾਰ ਸਿਆਸਤਦਾਨਾਂ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਵੱਲੋਂ ਲਗਾਤਾਰ ਜਾਇਜ਼ਾ ਵੀ ਲਿਆ ਜਾ ਰਿਹਾ। ਕਈ ਲੋਕੀ ਤਾਂ ਅਜਿਹੇ ਨੇ ਜੋ ਸੱਤਰ ਫੀਸਦੀ ਤੱਕ ਇਸ ਦੇ ਵਿੱਚ ਸੜ ਚੁੱਕੇ ਨੇ, ਹਾਲਾਂਕਿ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ। ਇਸ ਕਰਕੇ ਕਿਹਾ ਜਾ ਰਿਹਾ ਕਿ ਗਿਣਤੀ ਮਰਨ ਵਾਲਿਆਂ ਦੀ ਇਸ ਦੇ ਵਿੱਚ ਵੱਧ ਸਕਦੀ ਹੈ। ਤਾਂ ਜਦੋਂ ਇਹ ਹਾਦਸਾ ਵਾਪਰਦਾ ਹੈ, ਹਾਦਸਾ ਕਰੀਬ ਪੌਣੇ ਛੇ ਵਜੇ ਤੜਕੇ ਵਾਪਰਦਾ, ਜਿਸ ਤੋਂ ਬਾਅਦ ਜੋ ਨੈਸ਼ਨਲ ਹਾਈਵੇ ਹੈ ਉਹ ਬੰਦ ਕਰ ਦਿੱਤਾ ਗਿਆ। ਮੌਕੇ ਉਤੇ ਜੋ ਟੀਮਾਂ ਹੈਗੀਆਂ ਨੇ ਉਹ ਪਹੁੰਚੀਆਂ ਹੋਈਆਂ ਨੇ, ਜਿਨ੍ਹਾਂ ਦੇ ਵੱਲੋਂ ਲਗਾਤਾਰ ਜਾਇਜ਼ਾ ਲਿਆ ਜਾ ਰਿਹਾ, ਜਿਨ੍ਹਾਂ ਦੇ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਦੇ ਵਿੱਚ ਜਿੰਨੇ ਕਿ ਜ਼ਿਆਦਾ ਲੋਕ ਹੋ ਸਕਦੇ ਨੇ ਉਹਨਾਂ ਨੂੰ ਬਚਾਇਆ ਜਾ ਸਕੇ। ਤਾਂ ਟੈਂਕਰ ਦੇ ਵਿੱਚ ਜਦੋਂ ਬਲਾਸਟ ਹੁੰਦਾ ਤਾਂ ਕਰੀਬ ਪੰਜ ਸੌ ਮੀਟਰ ਤੱਕ ਜੋ ਸੜਕ ਹੈ ਉੱਥੇ ਕੈਮੀਕਲ ਫੈਲ ਜਾਂਦੀ ਹੈਗੀ। ਇਸ ਕਾਰਨ ਅੱਗ ਦੀ ਚਪੇਟ ਦੇ ਵਿੱਚ ਕਈ ਗੱਡੀਆਂ ਆਈਆਂ ਨੇ, ਇਸ ਕਰਕੇ ਇੱਕ ਇੱਕ ਕਰਕੇ ਚਾਲੀ ਗੱਡੀਆਂ ਜੋ ਹੈਗੀਆਂ ਉਹਨਾਂ ਨੂੰ ਅੱਗ ਲੱਗ ਗਈ, ਜਿਸ ਦੇ ਕਾਰਨ ਕਈ ਲੋਕਾਂ ਦੀ ਮੌਤ ਵੀ ਹੋਈ ਹੈ। ਤਾਂ ਕੈਮੀਕਲ ਤੇ ਜੋ ਗੈਸ ਹੈ ਜੋ ਕਿ ਫੈਲੀ ਹੋਈ ਹੈ, ਜਿਸ ਦੇ ਕਾਰਨ ਜੋ ਰੈਸਕਿਊ ਆਪਰੇਸ਼ਨ ਲਈ ਟੀਮਾਂ ਪਹੁੰਚੀਆਂ ਹੋਈਆਂ ਨੇ ਉਹਨਾਂ ਨੂੰ ਮਾਸਕ ਲਗਾ ਕੇ ਇਹ ਆਪਰੇਸ਼ਨ ਬਚਾਅ ਕਾਰਜ ਦਾ ਕੰਮ ਕੀਤਾ ਜਾ ਰਿਹਾ, ਇਸ ਕਰਕੇ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਤਾਂ ਟੈਂਕਰ ਦੇ ਵਿੱਚ ਜਦੋਂ ਬਲਾਸਟ ਹੁੰਦਾ ਤਾਂ ਉਸ ਦੀਆਂ ਲਪਟਾਂ ਬਹੁਤ ਦੂਰ ਤੱਕ ਦਿਖਦੀਆਂ ਨੇ। ਹਾਲਾਂਕਿ ਹੁਣ ਇਸ ਦੇ ਵਿੱਚ ਕੀ ਕੁਝ ਅਪਡੇਟ ਆ ਉਹ ਸਮੇਂ ਸਿਰ ਤੁਹਾਨੂੰ ਅਸੀਂ ਜ਼ਰੂਰ ਦੱਸਾਂਗੇ। ਤਾਂ ਐਲਪੀਜੀ ਟੈਂਕਰ ਫਟਣ ਦੇ ਕਾਰਨ ਜੋ ਹੈ ਇੱਕ ਹੋਰ ਅਪਡੇਟ ਸਾਹਮਣੇ ਆ ਰਹੀ ਹੈ ਕਿ ਇੱਕ ਹੋਰ ਵਿਅਕਤੀ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਪਹਿਲਾਂ ਗਿਣਤੀ ਆਈ ਸੀ ਕਿ ਪੰਜ ਲੋਕ ਜਿਹੜੇ ਨੇ ਜ਼ਿੰਦਾ ਸੜ ਗਏ ਨੇ, ਅਜਿਹੇ ਦੇ ਵਿੱਚ ਦੋ ਹੋਰ ਦੀ ਮੌਤ ਹੋ ਜਾਂਦੀ ਹੈ, ਸੱਤ ਹੋ ਜਾਂਦੀ ਹੈ, ਤਾਂ ਹੁਣ ਅੱਠ ਲੋਕਾਂ ਦੀ ਮੌਤ ਇਸ ਹਾਦਸੇ ਦੇ ਵਿੱਚ ਹੋਈ ਹੈ, ਕਿਉਂਕਿ ਜੋ ਇਸ ਦੇ ਵਿੱਚ ਮਰੀਜ਼ ਨੇ ਜੋ ਇਸ ਹਾਦਸੇ ਦਾ ਸ਼ਿਕਾਰ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਤਾਂ ਕਰੀਬ ਕਰੀਬ ਸੱਤਰ, ਅੱਸੀ, ਸੱਠ ਫੀਸਦ ਤੱਕ ਉਹ ਸੜ ਚੁੱਕੇ ਨੇ, ਜਿਨ੍ਹਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਤਾਂ ਅਜਿਹੇ ਦੇ ਵਿੱਚ ਇਸ ਲਈ ਕਿਹਾ ਜਾ ਰਿਹਾ ਹੈ ਕਿ ਮਰਨ ਵਾਲਿਆਂ ਦੀ ਗਿਣਤੀ ਵੱਧ ਸਕਦੀ ਹੈ। ਹਾਲਾਂਕਿ ਮੌਕੇ ਉੱਤੇ ਪ੍ਰਸ਼ਾਸਨ ਦੀ ਟੀਮ ਮੌਜੂਦ ਹੈਗੀ, ਪੁਲਿਸ ਕਰਮੀ ਮੌਜੂਦ ਹੈ, ਐਂਬੂਲੈਂਸ ਵੀ ਮੌਜੂਦ ਹੈ, ਫਾਇਰ ਬ੍ਰਿਗੇਡ ਦੀਆਂ ਟੀਮਾਂ ਮੌਜੂਦ ਹੈਗੀਆਂ। ਲਗਾਤਾਰ ਮੁੱਖ ਮੰਤਰੀ ਦੀ ਗੱਲ ਕਰ ਲਈਏ, ਗ੍ਰਹਿ ਮੰਤਰੀ ਦੀ ਗੱਲ ਕਰ ਲਈਏ ਤਾਂ ਲਗਾਤਾਰ ਉਹਨਾਂ ਦੇ ਵੱਲੋਂ ਜਾਇਜ਼ਾ ਜ਼ਰੂਰ ਲਿਆ ਜਾ ਰਿਹਾ ਹੈ। ਤੇ ਬੇਹੱਦ ਹੀ ਡਰਾਉਣੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਬੇਹੱਦ ਹੀ ਦਰਦਨਾਕ ਖਬਰ ਜਿਹੜੀ ਹੈਗੀ ਸਾਹਮਣੇ ਆਈ ਹੈਗੀ ਆ ਕਿ ਪੈਂਤੀ ਤੋਂ ਵੱਧ ਜਿਹੜੇ ਲੋਕੀ ਨੇ ਜ਼ਿੰਦਾ ਅੱਗ ਦੀ ਲਪੇਟ ਦੇ ਵਿੱਚ ਆ ਜਾਂਦੇ ਨੇ, ਜਿਸ ਦੇ ਵਿੱਚ ਮੌਕੇ ਤੇ ਹੀ ਕਈ ਲੋਕਾਂ ਦੀਆਂ ਮੌਤਾਂ ਹੋ ਜਾਂਦੀਆਂ ਨੇ। ਹੁਣ ਹੌਲੀ-ਹੌਲੀ ਇਹ ਗਿਣਤੀ ਵੱਧ ਰਹੀ ਹੈ, ਕਿਉਂਕਿ ਲੋਕ ਜਿਹੜੇ ਨੇ ਬੁਰੀ ਤਰੀਕੇ ਦੇ ਨਾਲ ਅੱਗ ਦੀ ਲਪੇਟ ਦੇ ਵਿੱਚ ਆ ਜਾਂਦੇ ਨੇ। ਸੱਤਰ ਤੋਂ ਅੱਸੀ ਫੀਸਦੀ ਤੱਕ ਕਈ ਜਿਹੜੇ ਲੋਕ ਨੇ ਉਹ ਸੜ ਚੁੱਕੇ ਨੇ, ਜਿਨ੍ਹਾਂ ਦਾ ਇਲਾਜ ਕੀਤਾ ਜਾ ਰਿਹਾ। ਤੇ ਹੁਣ ਜੋ ਤਾਜ਼ਾ ਅਪਡੇਟ ਆ ਰਹੀ ਹੈ, ਅੱਠ ਲੋਕਾਂ ਦੀ ਮੌਤ ਹੋ ਚੁੱਕੀ ਹੈ।